ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਬਲੌਗ ਕਿਹੋ ਜਿਹੇ ਲੱਗਦੇ ਤੁਹਾਨੂੰ ਸਾਡੇ। ਹਾਂਜੀ, ਸ਼ਾਮ ਦਾ ਵੇਲਾ ਹੈ, ਬਿਲਕੁਲ 6:45 ਹੋ ਚੁੱਕੇ ਨੇ ਤੇ ਆਪਾਂ ਹੁਣ ਲੱਗੇ ਬਲੌਗ ਦੀ ਸਟਾਰਟਿੰਗ ਕਰਨ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਠੰਡੀ ਤੇ ਮੈਂ ਕਿਹਾ ਤੁਹਾਨੂੰ ਅੱਜ ਦਿਖਾ ਦਈਏ। ਤੇ ਜਿਸ ਤਰ੍ਹਾਂ ਕੱਲ੍ਹ ਆਪਣੇ ਮੀਂਹ ਪਿਆ ਸੀਗਾ, ਵੀ ਮੀਂਹ ਤੋਂ ਬਾਅਦ ਕਿਹੋ ਜਿਹਾ ਮੌਸਮ ਆਪਣਾ ਇੱਧਰ ਆਪਣੇ ਵੱਲ, ਉਹ ਤੁਹਾਨੂੰ ਦਿਖਾਉਣ ਲੱਗੇ ਆ। ਕੋਈ ਤੁਹਾਡੇ ਨਾਲ ਅੱਜ ਦਾਲ ਸਬਜ਼ੀ ਦੀ ਆਪਾਂ ਵੀਡੀਓ ਨਹੀਂ ਬਣਾ ਰਹੇ ਤੇ ਤੁਹਾਨੂੰ ਮੌਸਮ ਦਿਖਾਉਂਦੇ ਹਾਂ, ਅੱਜ ਮੌਸਮ ਦੀ ਅਪਡੇਟ ਦਿੰਦੇ ਆ। ਤੇ ਆਹ ਦੇਖੋ ਮੇਰੇ ਕੀ ਹੋ ਗਿਆ, ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਕੀ ਹੋ ਗਿਆ, ਜਲਾਟ ਹੋਈ ਜਾਂਦੀ ਹੈ ਇਹਦੇ ਵਿੱਚ। ਤੇ ਮੌਸਮ ਬਹੁਤ ਸੋਹਣਾ ਹੋਇਆ ਹੈ, ਠੰਡੀ ਹਵਾ ਚੱਲ ਰਹੀ ਆ। ਤੁਹਾਨੂੰ ਦਿਖਾਉਂਦੇ ਬੈਕ ਕੈਮਰੇ ਨਾਲ। ਤਾਂ ਭਾਂਡੇ ਮਾਂਜ ਕੇ ਹਟੀ ਹਾਂ ਹੁਣ, ਧਾਰਾਂ ਚੋ ਕੇ ਆ ਕੇ ਉਸ ਤੋਂ ਬਾਅਦ ਦਾਲ ਨੂੰ ਤੜਕਾ ਲਾਇਆ ਤੇ ਭਾਂਡੇ ਮਾਂਜੇ। ਇੱਧਰ ਦੇਖੋ ਚੁੰਨੂ ਮੁੰਨੂ ਬੈਠੇ ਨੇ ਆਪਣੇ, ਹਵਾ ਚੱਲ ਰਹੀ ਹੈ ਸੋਹਣੀ। ਉਸ ਤੋਂ ਬਾਅਦ ਮੌਸਮ ਆਪਣੇ ਬਿਲਕੁਲ ਠੀਕ ਆ ਮੀਂਹ ਪੈਣ ਤੋਂ ਬਾਅਦ। ਕੰਪੈਨਾਂ ਆਪਣੇ ਚੱਲ ਪਈਆਂ। ਦੇਖੋ ਇੱਧਰ ਵੀ ਸਾਰੀ ਕਣਕ ਵੱਢੀ ਗਈ ਤੇ ਇੱਧਰ ਵੀ ਸਾਰੀ ਵੱਢ ਲਈ, ਇੱਕ ਆਹ ਰਹਿ ਗਈ ਖੜ੍ਹੀ ਤੇ ਬਾਕੀ ਉਹ ਦੂਰ ਤੱਕ ਸਾਰੀਆਂ ਕਣਕਾਂ ਵੱਢੀਆਂ ਗਈਆਂ, ਕੰਪੈਨਾਂ ਐਨ ਚੱਲ ਪਈਆਂ। ਤੇ ਆਪਣੇ ਇੱਧਰ ਮੀਂਹ ਘੱਟ ਸੀਗਾ, ਆਪਣੇ ਨੁਕਸਾਨ ਵੀ ਘੱਟ ਹੋਇਆ। ਉੱਧਰ ਹੋਰ ਪਾਸੇ ਕਾਫੀ ਮੀਂਹ ਪੈ ਗਿਆ, ਬੱਲੀਆਂ ਵੀ ਝਾੜਤੀਆਂ, ਪਰ ਆਪਣੇ ਠੀਕ ਆ। ਇੱਧਰ ਤਾਂ ਅੱਜ ਕੰਪੈਨ ਆਈ ਸੀਗੀ, ਉਰੇ ਆਹ ਕਣਕ ਅੱਜ ਵੱਢੀ ਆ। ਆਪਣਾ ਮੈਂ ਧੂਣੀ ਲਾ ਕੇ ਗਈ ਸੀਗੀ, ਮੰਗਲੂ ਖੜ੍ਹਾ ਹੈ, ਗੋਹਾ ਫੇਰ ਖਿੱਚਣ ਵਾਲਾ ਹੋ ਗਿਆ, ਸਾਫ਼ ਕਰਕੇ ਗਈ ਸੀਗੀ ਸਾਰਾ। ਚਲੋ ਖਿੱਚ ਦਿੰਦੇ ਹਾਂ। ਅੱਜ ਮੈਂ ਗੋਹਾ ਨਹੀਂ ਚੱਕਿਆ ਹੈਗਾ ਸ਼ਾਮ ਵਾਲਾ, ਕਿਉਂਕਿ ਮੈਨੂੰ ਥੋੜ੍ਹਾ ਲੱਗਦਾ ਸੀਗਾ, ਗੋਬਰ ਗੈਸ 'ਚ ਪਾਉਣਾ, ਸਵੇਰੇ ਪਾਵਾਂਗੇ। ਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਭਿੰਡੀਆਂ ਆਪਣੇ। ਦੇਖੋ ਆਹ ਕਣਕ, ਆਹ ਕਣਕ ਵੀ ਵੱਢਤੀ।
ਤੇ ਇੱਧਰ ਆਪਾਂ ਨੇ ਲਸਣ ਪੱਟਤਾ, ਠੀਕ ਜਿਹਾ ਨਿਕਲਿਆ ਐਤਕੀ, ਵਧੀਆ ਨਹੀਂ ਨਿਕਲਿਆ ਹੈਗਾ ਲਸਣ। ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਪਾਣੀ ਪੂਣੀ ਵੱਧ ਲੱਗ ਗਿਆ, ਪਤਾ ਨਹੀਂ ਕੀ ਗੱਲਬਾਤ ਆ। ਤੇ ਘਾਹ ਵੀ ਥੋੜ੍ਹਾ ਜ਼ਿਆਦਾ ਸੀਗਾ ਐਤਕੀ, ਸੰਭਾਲ ਘੱਟ ਕਰੀ ਆ, ਮੇਰੇ ਤੋਂ ਹੋਈ ਨਹੀਂ ਇੰਨੀ ਸੰਭਾਲ। ਉਹ ਪਾਪੇ ਨੇ ਤੇ ਉਹ ਵੀ ਇੱਕ ਦੋ ਗਡਾਈ ਦੀ ਮਿਸ ਹੋ ਗਈ ਵਿੱਚ, ਉਹਦੇ ਕਰਕੇ ਵਧੀਆ ਨਹੀਂ ਹੋਇਆ ਹੈਗਾ ਐਤਕੀ। ਤੇ ਆਪਣੇ ਬਤਾਊਆਂ ਦੇ ਬੂਟੇ ਵੀ ਸੋਹਣੇ ਖੜ੍ਹੇ ਆ, ਟਮਾਟਰਾਂ ਦੇ ਵਧੀਆ ਹੋ ਗਏ, ਤੁਰ ਪਏ ਹੁਣ। ਬੇਲਾਂ ਵੀ ਤੁਰੀਆਂ ਹੋਈਆਂ ਨੇ ਸੋਹਣੀਆਂ। ਆਹ ਦੇਖੋ ਭਿੰਡੀਆਂ ਆਪਣੀਆਂ। ਦੇਖੋ ਸੋਹਣੀਆਂ ਹੋ ਗਈਆਂ ਸਾਰੀਆਂ, ਮਤਲਬ ਉੱਗੀਆਂ ਹੋਈਆਂ ਨੇ। ਇੱਥੇ ਕੁ ਪਾਣੀ ਖੜ੍ਹ ਗਿਆ ਸੀ ਕੱਲ੍ਹ ਮੀਂਹ ਦਾ, ਤੇ ਸ਼ਾਇਦ ਵੈਸੇ ਤਾਂ ਹੋ ਗਈਆਂ ਆਹ। ਤੇ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਘੱਟ ਨੇ ਜਿਹੜੀਆਂ ਮੂਹਰਲੀਆਂ ਲਾਈਨਾਂ ਨੇ, ਪਤਾ ਨਹੀਂ ਜਸਕਰਨ ਨੇ ਵੀ ਘੱਟ ਪਾਇਆ, ਪਤਾ ਨਹੀਂ ਹਾਲੇ ਨਿਕਲਦੀਆਂ ਨੇ। ਵੈਸੇ ਤਾਂ ਨਿਕਲ ਆਈਆਂ ਸਾਰੀਆਂ। ਦੇਖੋ ਲਾਈਨ ਵਾਰ ਇਹਦੇ ਵਿੱਚ ਵੀ ਹੈਗੀਆਂ ਨੇ। ਹਾਂ, ਨਿਕਲੇ ਆ। ਸਵੇਰੋਂ ਕੱਲ੍ਹ ਦੇਖ ਕੇ ਗਈ ਸੀਗੀ ਮੈਂ, ਕੱਲ੍ਹ ਕਿਤੇ ਕਿਤੇ ਹੈ ਨਹੀਂ ਸੀਗੀਆਂ, ਪਰ ਹੁਣ ਸਾਰੀਆਂ ਨਿਕਲ ਆਈਆਂ। ਇੱਧਰਲੀ ਕਣਕ ਵੀ ਆਪਣੀ ਵੱਢੀ ਗਈ, ਆਲੇ ਦੁਆਲੇ ਆਪਣੇ ਸਾਰੀਆਂ ਕਣਕਾਂ ਵੱਢੀਆਂ ਗਈਆਂ, ਬਸ ਕੋਈ ਕੋਈ ਰਹਿੰਦੀ ਆ ਹੁਣ। ਤੇ ਚਲੋ ਜੀ, ਚੱਲੀਏ ਅੰਦਰ ਨੂੰ। ਚੁੰਨੂ ਮੁੰਨੂ ਹੋਣੀ ਮੇਰੇ ਨਾਲ ਜਦੇ ਆ ਜਾਂਦੇ ਨੇ। ਲਓ ਜੀ, ਅੱਜ ਆਪਾਂ ਨੇ ਸ਼ਾਮ ਦੀ ਰੋਟੀ ਦੇ ਵਿੱਚ ਬਣਾਈ ਆ ਮੂੰਗੀ ਛੋਲਿਆਂ ਦੀ ਦਾਲ। ਮੂੰਗੀ ਛੋਲਿਆਂ ਦੀ ਦਾਲ ਬਣਾਤੀ। ਵੈਸੇ ਤਾਂ ਦਾਲ ਆਪਣੇ ਪਈ ਸੀ ਤੇ ਇਹ ਆਪਾਂ ਨੇ ਤੁਹਾਨੂੰ ਦੱਸਦੇ ਹਾਂ ਕਿਉਂ ਬਣਾਈ ਹੈ। ਹਾਂਜੀ, ਵੈਸੇ ਤਾਂ ਆਪਣੇ ਜੀ ਦਾਲ ਪਈ ਸੀਗੀ, ਫਿਰ ਵੀ ਮੈਂ ਬਣਾਤੀ ਕਿਉਂਕਿ ਆਪਾਂ ਨੇ ਜਾਣਾ ਕੱਲ੍ਹ ਨੂੰ ਕਿਤੇ ਰਿਸ਼ਤੇਦਾਰੀ 'ਚ ਤੇ ਆਪਾਂ ਨੇ ਸਵੇਰੇ ਸਾਝਰੇ ਨਿਕਲ ਜਾਣਾ, ਫਿਰ ਸ਼ਾਮ ਨੂੰ ਆ ਕੇ ਸ਼ਾਇਦ ਲੇਟ ਹੋ ਜਾਵਾਂਗੇ, ਤਾਂ ਕਰਕੇ ਮੈਂ ਕਿਹਾ ਵੀ ਸਵੇਰੇ ਬਣਨੀ ਨਹੀਂ ਗੀ ਇੰਨੀ ਛੇਤੀ, ਵੀ ਬਣਾ ਕੇ ਜਾਂਦੇ ਹਾਂ। ਮੇਰੇ ਲਈ ਜੀ ਕਿਤੇ ਜਾਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਮੈਨੂੰ ਸਾਰੇ ਕੰਮ ਕਰਕੇ ਜਾਣੇ ਪੈਂਦੇ ਨੇ ਤੇ ਫਿਰ ਆ ਕੇ ਕਰਨੇ ਪੈਂਦੇ ਨੇ। ਮੈਂ ਆਪਦੀ ਦਾਲ ਪਾਣੀ ਬਣਾ ਕੇ ਰੱਖ ਕੇ ਚੱਲੀ ਹਾਂ ਤੇ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਕਿੱਥੇ ਚੱਲੇ ਹਾਂ। ਬਣੇ ਰਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ। ਜਿੱਥੇ ਗਏ ਹੁਣ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤੁਸੀਂ ਵੀ ਸਾਡੀ ਫੈਮਿਲੀ ਹੋ, ਤੁਹਾਨੂੰ ਨਾਲ ਨਾਲ ਲੈ ਕੇ ਜਾਇਆ ਕਰਾਂਗੇ, ਜਿੱਥੇ ਜਾਇਆ ਕਰਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਕੱਲ੍ਹ ਨੂੰ ਕਿੱਥੇ ਜਾਣਾ ਆਪਾਂ ਨੇ। ਤੇ ਫਿਰ ਹੁਣ ਮੈਂ ਆਪਦੇ ਸਾਰੇ ਕੰਮ ਨਿਬੇੜ ਕੇ ਜਾਊਂਗੀ ਕੱਲ੍ਹ ਵਾਲੇ, ਤਾਂ ਮੇਰੇ ਤੋਂ ਜਾ ਹੋਣਾ, ਨਹੀਂ ਔਖਾ ਹੋ ਜਾਂਦਾ ਆ ਕੇ, ਫਿਰ ਸ਼ਾਮ ਹੋ ਜਾਂਦੀ ਹੈ, ਹੁੰਦੇ ਨਹੀਂ ਗੇ ਛੇਤੀ ਛੇਤੀ। ਧਾਰਾਂ ਵਗੈਰਾ ਤਾਂ ਚੋ ਹੋ ਜਾਂਦੀਆਂ ਨੇ ਤੇ ਦਾਲ ਸਬਜ਼ੀ ਦਾ ਔਖਾ ਹੋ ਜਾਂਦਾ, ਉਹ ਆਪਾਂ ਨੇ ਬਣਾਤੀ ਅੱਜ। ਫਿਰ ਆਪਾਂ ਕੱਲ੍ਹ ਨੂੰ ਚੱਲਾਂਗੇ ਜੀ ਘੁੰਮਣ, ਤੁਹਾਨੂੰ ਵੀ ਘੁਮਾ ਕੇ ਲੈ ਕੇ ਆਵਾਂਗੇ ਨਾਲ। ਤੇ ਹਾਂਜੀ, ਅੱਜ ਦੇਖਦੇ ਹਾਂ ਜੀ ਵੀਡੀਓ ਇੰਨੀ ਕੁ ਬਣਾਉਂਦੇ ਹਾਂ। ਅੱਜ ਆਪਣਾ ਛੋਟਾ ਜਿਹਾ ਹੀ ਬਲੌਗ ਆ। ਪਲੀਜ਼ ਜੇ ਬਲੌਗ ਪਸੰਦ ਆਏ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। Okay, bye bye.